ਸਾਲ 1998, ਗੱਡੀ ਦਾ ਨਾਮ ਇੰਡੀਕਾ। ਭਾਰਤ ਦੀ ਪਹਿਲੀ ਐਸੀ ਗੱਡੀ ਜਿਹੜੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਭਾਰਤ 'ਚ ਹੀ ਬਣੀ। ਗੱਡੀ ਤਾਂ ਉਹ ਤੋਂ ਪਹਿਲਾਂ ਵੀ ਬਣੀ ਸੀ, ਲੇਕਿਨ ਉਹ ਮਾਰੂਤੀ ਸੁਜ਼ੂਕੀ ਬਣੀ ਸੀ, ਜਿਹਦੇ ਵਿੱਚ ਜਾਪਾਨ ਦੀ ਕੰਪਨੀ ਵੀ ਨਾਲ ਇਨਵੋਲਵਡ ਸੀ। ਇੰਡੀਕਾ 1998 ਚ ਆਈ। ਪਹਿਲੇ ਸਾਲ ਗੱਡੀ ਨੇ ਕੋਈ ਜ਼ਿਆਦਾ ਕਮਾਲ ਨਹੀਂ ਕੀਤਾ, ਸੇਲਸ ਜ਼ਿਆਦਾ ਨਹੀਂ ਹੋਈ। ਜਿਹੜਾ ਟਾਟਾ ਕੰਪਨੀ ਦਾ ਬੋਰਡ ਸੀਗਾ, ਉਹਦਾ ਹੌਸਲਾ ਥੋੜਾ ਜਿਹਾ ਪਸਤ ਹੋਇਆ। ਉਹਨਾਂ ਨੂੰ ਲੱਗਿਆ ਕਿ ਆਪਾਂ ਨੂੰ ਇਹ ਗੱਡੀਆਂ ਜਿਹੜੀਆਂ ਨੇ, ਇਹ ਗੱਡੀ ਵਾਲੇ ਸੈਗਮੈਂਟ 'ਚ ਨਹੀਂ ਆਉਣਾ ਚਾਹੀਦਾ। ਟਾਟਾ ਦਾ ਟਰੱਕ ਆਂਦਾ ਸੀ ਜੀ 407, ਅੱਜ ਵੀ ਆਂਦਾ, ਲੇਕਿਨ ਪੈਸੇਂਜਰ ਸੈਗਮੈਂਟ ਦੇ ਵਿੱਚ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਤੋਂ ਗਲਤੀ ਹੋ ਗਈ ਤੇ ਗੱਡੀ ਦਾ ਜਿਹੜਾ ਸੈਗਮੈਂਟ ਸੀਗਾ, ਉਹਦੇ ਵੇਚਣ ਦੀ ਗੱਲ ਜਿਹੜੀ ਸੀਗੀ ਉਹ ਸ਼ੁਰੂ ਹੋਈ। ਫੋਰਡ ਕੰਪਨੀ ਜਿਹੜੀ ਸੀ, ਉਹਨੇ ਆਪਣਾ ਇੰਟਰਸਟ ਸ਼ੋ ਕੀਤਾ। Ratan Tata ਜੀ ਆਪਣੀ ਟੀਮ ਦੇ ਨਾਲ ਬਿਲ ਫੋਰਡ ਨੂੰ ਮਿਲਣ ਡਿਟਰੋਇਟ ਗਏ। 3 ਘੰਟੇ ਮੀਟਿੰਗ ਚੱਲੀ, ਲੇਕਿਨ ਉਸ ਮੀਟਿੰਗ 'ਚ Ratan Tata ਜੀ ਨੂੰ ਇਨਸਲਟ ਫੀਲ ਹੋਈ। ਜਿਹੜਾ ਫੋਰਡ ਦਾ ਸੀਨੀਅਰ ਐਗਜ਼ੀਕਿਊਟਿਵ ਸੀ, ਉਹਨੇ ਕਿਹਾ ਵੀ ਤੁਸੀਂ ਪੈਸੇਂਜਰ ਗੱਡੀ ਦੇ ਸੈਗਮੈਂਟ 'ਚ ਕਿਉਂ ਆਏ ਹੋ? ਤੁਹਾਨੂੰ ਗੱਡੀਆਂ ਦੇ ਬਾਰੇ ਕੁਝ ਪਤਾ ਹੀ ਨਹੀਂ ਹੈਗਾ ਤੇ ਤੁਹਾਡੀ ਕੰਪਨੀ ਖਰੀਦ ਕੇ ਅਸੀਂ ਤੁਹਾਡੇ ਤੇ ਇੱਕ ਅਹਿਸਾਨ ਕਰਾਂਗੇ। Ratan Tata ਜੀ ਮੀਟਿੰਗ ਅਟੈਂਡ ਕਰਕੇ ਵਾਪਸ ਆ ਗਏ। ਆਫ ਕੋਰਸ ਗੁੱਸਾ ਤਾਂ ਲੱਗਿਆ ਹੀ ਸੀ ਉਹਨਾਂ ਨੂੰ, ਲੇਕਿਨ ਉਹਨਾਂ ਨੇ ਇਸ ਤੋਂ ਬਾਅਦ ਡਿਸਾਈਡ ਕੀਤਾ ਕਿ ਅਸੀਂ ਇਹ ਕੰਪਨੀ ਵੇਚਾਂਗੇ ਨਹੀਂ। ਉਹਨਾਂ ਨੇ ਗੱਡੀ ਦੇ ਵਿੱਚ ਸੁਧਾਰ ਲਿਆਂਦੇ। ਅਗਲੇ ਸਾਲ ਟਾਟਾ ਇੰਡੀਕਾ V2 model ਆਇਆ ਤੇ ਲੋਕਾਂ ਨੇ ਉਹਨੂੰ ਬਹੁਤ ਪਸੰਦ ਕੀਤਾ। ਗੱਡੀ ਦੀ ਬਹੁਤ ਜ਼ਿਆਦਾ ਸੇਲ ਹੋਈ ਤੇ ਜਿਹੜਾ ਟਾਟਾ ਸੀਗਾ, ਉਹਨਾਂ ਦੀ ਇਹ ਗੱਡੀਆਂ ਦਾ ਸੈਗਮੈਂਟ ਚੱਲ ਗਿਆ। ਇਹਨਾਂ ਨੇ ਫਿਰ ਸਫਾਰੀ ਗੱਡੀ ਕੱਢੀ, ਸੂਮੋ ਗੱਡੀ ਕੱਢੀ ਤੇ ਟਾਟਾ ਦਾ ਜਿਹੜਾ ਪੈਸੇਂਜਰ ਕਾਰ ਦਾ ਸੈਗਮੈਂਟ ਸੀਗਾ, ਉਹ ਚੱਲ ਪਿਆ। ਦੂਜੇ ਪਾਸੇ ਜਿਹੜੀ ਫੋਰਡ ਕੰਪਨੀ ਸੀ, ਉਹਨਾਂ ਦੀ ਗੱਡੀਆਂ ਦੀ ਵਿਕਰੀ ਥੋੜੀ ਡਾਵਾਂਡੋਲ ਹੋ ਰਹੀ ਸੀ। 2008 ਤੱਕ ਉਹਨਾਂ ਦੀ ਜਿਹੜੀ ਦੋ ਮੇਨ ਬ੍ਰਾਂਡ ਸੀਗੇ, ਜੈਗੁਆਰ ਤੇ ਲੈਂਡ ਰੋਵਰ, ਉਹ ਬੈਂਕਰਪਸੀ ਦੇ ਕਗਾਰ ਤੇ ਆ ਗਏ ਸੀ। ਉਹ ਵੇਚਣ ਨੂੰ ਤਿਆਰ ਸੀ ਆਪਣੇ ਦੋ ਬ੍ਰਾਂਡਸ। ਹੁਣ ਆਂਦਾ ਕਹਾਣੀ 'ਚ ਟਵਿਸਟ। Ratan Tata ਜੀ ਦੀ ਟਾਟਾ ਕੰਪਨੀ ਉਹਨਾਂ ਦੋਨਾਂ ਬ੍ਰਾਂਡਸ ਨੂੰ ਖਰੀਦਣ ਗਈ। ਕਿੰਨੇ ਦੇ ਵਿੱਚ ਖਰੀਦਿਆ? 2.3 ਬਿਲੀਅਨ ਡਾਲਰਸ ਦੇ ਵਿੱਚ। ਤੇ ਬਿਲ ਫੋਰਡ ਦੇ ਸ਼ਬਦ ਕੀ ਸੀ? "You are doing us a favour by buying these two brands." ਕੁਛ ਯਾਦ ਆਇਆ? ਇਹ ਉਹੀ ਸ਼ਬਦ ਸੀਗੇ ਜਿਹੜੇ ਫੋਰਡ ਦੇ ਸੀਨੀਅਰ ਐਗਜ਼ੀਕਿਊਟਿਵ ਨੇ ਬੋਲੇ ਸੀ, ਅਸੀਂ ਤੁਹਾਡੀ ਗੱਡੀ ਦੀ ਕੰਪਨੀ ਖਰੀਦ ਕੇ ਤੁਹਾਡੇ ਤੇ ਅਹਿਸਾਨ ਕਰਾਂਗੇ। ਉਹੀ ਸ਼ਬਦ ਫੋਰਡ ਕੰਪਨੀ ਦੇ ਮਾਲਕ ਨੇ Ratan Tata ਜੀ ਨੂੰ ਕਹੇ।
ਇਹ ਹੁੰਦਾ ਬਦਲਾ, ਬਿਨਾਂ ਕੁਝ ਕਹੇ। ਤਾਂ ਹੀ ਕਹਿੰਦੇ ਨੇ, ਜੇ ਤੁਹਾਡੇ ਕੰਮ ਦੀ ਕੋਈ ਇਨਸਲਟ ਕਰ ਰਿਹਾ ਹੈ ਤੇ ਆਪਣਾ ਕੰਮ ਹੀ ਇੰਨਾ ਇੰਪਰੂਵ ਕਰਕੇ ਉਹਨੂੰ ਦਿਖਾਓ ਕਿ ਤੁਹਾਡਾ ਕੰਮ ਹੀ ਤੁਹਾਡੇ ਵਾਸਤੇ ਬੋਲੇ। ਸਾਨੂੰ ਵੀ ਇੱਥੋਂ ਇਹੀ ਸੀਖ ਲੈਣੀ ਚਾਹੀਦੀ ਹੈ ਕਿ ਜੇ ਸਾਡੀ ਕੋਈ ਇਨਸਲਟ ਕਰਦਾ ਹੈ, ਸਾਡੇ ਕੰਮ ਦੀ ਕੋਈ ਇਨਸਲਟ ਕਰਦਾ ਹੈ, ਤੇ ਆਪਾਂ ਉਹਨੂੰ ਪਲਟ ਕੇ ਜਵਾਬ ਨਹੀਂ ਦੇਣਾ, ਆਪਾਂ ਆਪਣੇ ਕੰਮ ਦੇ ਨਾਲ ਉਹਨੂੰ ਪਲਟ ਕੇ ਜਵਾਬ ਦੇਣਾ ਹੈ।